ਤੇ ਆਪਾਂ ਮਿੰਟੂ ਜੀ ਗੱਲ ਕਰ ਰਹੇ ਸੀਗੇ, ਤੁਸੀਂ ਜਰਾ Sam Pitroda ਉਹਨਾਂ ਦੇ ਬਿਆਨ ਦੇ ਮਗਰ ਪੈ ਗਏ ਆ ਹੁਣ। ਓਵਰਸੀਜ਼ Congress ਦੇ ਚਲੋ ਉਹ ਆਗੂ ਨੇ ਜੀ, ਤਾਂ ਉਹਨਾਂ ਨੇ ਕਿਹਾ, ਕਹਿੰਦੇ ਕਿ ਬਾਈ ਉੱਥੇ ਕੋਈ ਅਮਰੀਕਾ ਦਾ ਕਾਨੂੰਨ ਦਾ ਉਹਨਾਂ ਨੇ ਹਵਾਲਾ ਦਿੱਤਾ, ਕਹਿੰਦੇ ਕਿ ਉੱਥੇ ਕੋਈ ਮਰਜ਼ੀ ਤਾਂ ਉਹਦੇ ਮੈਨੂੰ ਲੱਗਦਾ ਪ੍ਰਾਪਰਟੀ ਦਾ ਜਿਹੜਾ ਜਿਹੜਾ ਉਹ ਚੱਲ ਵਿਰਾਸਤੀ ਟੈਕਸ, ਹਾਂ, ਪਚਵੰਜਾ ਫੀਸਦੀ ਸਮਥਿੰਗ ਜੀ, ਤਾਂ ਉਹਦਾ ਹਵਾਲਾ ਦਿੱਤਾ ਜੀ।
ਨਹੀਂ ਨਹੀਂ, ਵਿਰਾਸਤੀ ਟੈਕਸ ਹੁੰਦਾ ਉਹ ਉਹ ਯੂਕੇ 'ਚ ਵੀ ਹੈ, ਯੂਕੇ 'ਚ ਵੀ ਲੱਗਦਾ।
ਹੁਣ ਉਹਨਾਂ ਦੇ ਰੌਲੇ ਤੇ, ਜਿਹੜਾ ਬਿਆਨ ਆ ਉਹਦੇ ਤੇ ਵੀ ਪੂਰਾ ਕੰਮ ਚੱਲੀ ਜਾਂਦਾ, ਬਿਆਨ ਤੇ ਘਮਸਾਨ ਹੋਇਆ ਪਿਆ
ਬਸ ਉਹ ਪ੍ਰਧਾਨ ਮੰਤਰੀ ਚੁੱਕ ਲੈਂਦਾ, ਉਹ ਜਿਵੇਂ ਮੋਰ ਬਣ ਕੇ ਜਿਵੇਂ ਬਸ ਤੁਹਾਨੂੰ ਪਤਾ ਦਾਣਾ ਚੁਗਦੇ, ਉਦਾਂ ਹੀ ਇਹ ਚੁੱਕ ਲੈਂਦੇ ਨੇ ਮੁੱਦਾ।
ਜੀ।
ਬਈ ਗੱਲ ਇਹ ਆ ਕਿ Sam Pitroda, ਕਦੇ ਕਦੇ ਇਉਂ ਲੱਗਦਾ ਕਿ Sam Pitroda ਮੈਨੂੰ ਜਿਹੜਾ ਹਿਸਾਬ ਕਿਤਾਬ ਉਹਦਾ ਹੋਇਆ ਪਿਆ। ਪਿਛਲਾ ਇੱਕ ਬਿਆਨ ਉਹਦਾ ਕੱਢੋ, ਕਹਿੰਦਾ ਜੀ ਕਿ ਈਵੀਐਮ ਤੋਂ ਲੋਕਾਂ ਦਾ ਭਰੋਸਾ ਉੱਠ ਗਿਆ, ਇਸ ਕਰਕੇ VOTING ਕਰਨੀ ਆਏ। ਅੱਛਾ, ਕਿੱਡੀ ਕੰਟਰਾਡਿਕਸ਼ਨ ਹੈ ਇਹਦੇ 'ਚ। ਲੋਕ ਕਹਿ ਰਹੇ ਆ ਕਿ ਨਰਿੰਦਰ ਮੋਦੀ ਦੀ ਕਾਰਜਸ਼ੈਲੀ ਜਾਂ ਜੋ ਦੇਸ਼ ਦੇ ਹਾਲਾਤ ਬਣੇ ਪਏ ਆ ਉਹਦੇ ਮੱਦੇਨਜ਼ਰ, ਇਹਨਾਂ ਦੇ ਵੱਡੇ ਲੀਡਰ ਤੇ ਇਹ ਕਹਿ ਰਹੇ ਆ ਕਿ ਵੇਖ ਲਓ ਜੀ ਵੋਟ ਪਰਸੈਂਟੇਜ ਡਿੱਗ ਪਿਆ, ਇਹ ਗਏ।
ਜੀ।
ਉਹ ਕੀ ਕਹਿ ਰਿਹਾ? ਉਹ ਕਹਿ ਰਿਹਾ ਕਿ ਜੇ ਮਤਲਬ ਕੀ ਨਿਕਲਦਾ, ਮਤਲਬ ਮਤਲਬ ਕੱਢੋ ਇਹਦਾ। ਇਹੀ ਚੀਜ਼ਾਂ ਹੁੰਦੀਆਂ ਰਾਜਨੀਤੀ 'ਚ ਸਮਝਣ ਵਾਲੀਆਂ ਕਿ ਬਈ ਜਿਹੜਾ ਮੋਦੀ ਦੀ ਵਿਰੋਧ ਦਾ ਵੋਟ ਸੀ ਉਹ ਤੇ ਆਇਆ ਹੀ ਨਹੀਂ, ਤੇ ਇਟ ਮੀਨ ਉਹ ਤਾਂ ਸਾਊਥ ਚੋਂ ਫਿਰ ਜਿੱਤ ਜਾਊਗਾ।
ਜੀ, ਮਤਲਬ ਤਾਂ ਇਹੋ ਨਿਕਲਦਾ ਫਿਰ।
ਜੇ Sam Pitroda, ਮੈਨੂੰ ਲੱਗਦਾ ਇਹ ਜਿਹੜਾ ਬਿਆਸੀ ਤਿਰਾਸੀ ਸਾਲ ਦੀ ਉਮਰ 'ਚ ਲੀਡਰ ਰੱਖਣਾ ਨਾ, ਇਹ ਵੀ ਖਤਰਨਾਕ ਹੈ।
ਹਾਂਜੀ,
ਇਹਨਾਂ ਨੂੰ ਸੱਤਰ ਭਾਜਪਾ ਵਾਲੇ ਠੀਕ ਕਰਦੇ ਆ, ਜਦੋਂ ਸੱਤਰ ਪਝੱਤਰ ਤੋਂ ਲੰਘ ਜਾਂਦਾ ਉਹਨੂੰ ਕਹਿੰਦੇ ਮਾਰਗਦਰਸ਼ਨ ਮੰਡਲ 'ਚ ਬਹਿ ਜਾ,
ਖਤਰੋਂ ਕੇ ਖਿਲਾੜੀ ਬਾਹਰ ਹੋ ਜਾਓ,
ਖਤਰੋਂ ਕੇ ਖਿਲਾੜੀ ਜਿਹੜੇ ਆ ਵਾਕਿਆ ਬਾਹਰ ਹੋ ਜਾਓ।
ਕਿਉਂਕਿ ਖਤਰਾ ਪੈਦਾ ਕਰ ਦਿੰਦੇ ਪੂਰੀ ਪਾਰਟੀ ਲਈ। ਤਾਂ
Sam Pitroda ਤੇ ਉਹਨੇ ਹੁਣ ਫੇਰ Congress ਫਸਾਤੀ ਉਹਨੇ। ਵਿਰਾਸਤੀ ਟੈਕਸ, ਅੱਛਾ ਵਿਰਾਸਤੀ ਟੈਕਸ ਦੀ ਜਗ੍ਹਾ ਤੇ ਉਹਨਾਂ ਤੇ ਟੈਕਸ ਲਾਓ ਨਾ ਜਿਹੜੇ ਇੱਕ ਪਰਸੈਂਟ ਦੇਸ਼ ਦੀ ਪਚਵੰਜਾ ਕੇ ਸੱਠ ਫੀਸਦ ਵੈਲਥ ਆਪਣੇ ਕਬਜ਼ੇ 'ਚ ਰੱਖੀ ਬੈਠੇ ਆ, ਉਹਨਾਂ ਤੇ ਲਾਓ। ਵਿਰਾਸਤ ਹੁਣ ਕਿਸੇ ਦੀ ਚਾਰ ਮਰਲੇ ਚੜ੍ਹੀ ਤੇ ਉਹਦੇ ਚੋਂ ਕੀ ਕਹੋਗੇ ਤੁਸੀਂ, ਇੱਕ ਮਰਲਾ ਸਾਨੂੰ ਦੇ ਦਿਓ। ਇਹ ਕਦੇ ਕਦੇ ਤਾਂ ਇਹ ਲੱਗਦਾ ਕਿ ਜਿਵੇਂ ਆ ਦੇਖੋ ਇਹ ਸਲੀਪਰ ਸੈੱਲ ਨੇ ਸ਼ਾਇਦ, ਇਹ ਜਿਹੜੇ ਬੁੱਢੇ ਖੁੱਡੇ ਨੇ ਸਲੀਪਰ ਸੈੱਲ ਬਣ ਚੁੱਕੇ ਭਾਜਪਾ।
ਕੀ ਦੇਊ ਤੇ ਕੀ ਖਾਊ,
ਉਹ ਸਲੀਪਰ ਸੈੱਲ ਹੀ ਸੀ ਜਿਹਦੀ ਕੱਲ੍ਹ ਆਪਾਂ ਗੱਲ ਕੀਤੀ ਹੈ, ਉਹ ਕਿੱਡੀ ਮਾਰ ਮਾਰ ਕੇ ਗਿਆ, ਐਸੀ ਮਾਰ ਮਾਰੀ ਆ ਕਿ ਕਿਤੇ ਹੁਣ ਸੇਕ ਕਰਾਉਣ ਜੋਗੇ ਵੀ ਨਹੀਂ।
ਉਹ ਤਾਂ ਬਸ।
ਤੇ ਦੂਜੇ ਪਾਸੇ ਤੁਸੀਂ ਵੇਖੋ ਨਾ ਕਿ ਭਾਈ ਜੇ ਗੱਲ ਕਰੋਗੇ ਸਲੀਪਰ ਸੈੱਲ ਦੀ, ਤੇ ਉਹ ਜਿਹੜਾ ਮੱਧ ਪ੍ਰਦੇਸ਼ ਵਾਲਾ ਕਮਲਨਾਥ ਉਹ ਕੀ ਨਿਕਲਿਆ, ਕਿਵੇਂ ਉਹਨੇ ਬੇੜਾ ਗਰਕ ਕੀਤਾ ਉੱਥੇ। ਹੁਣ ਇਹਨਾਂ ਨੇ ਫਸਾਤਾ ਉਹਦੇ ਮੁੰਡੇ ਨੂੰ ਟਿਕਟ ਦੇ ਕੇ ਨੁਕਲ ਨੂੰ, ਫਿਰਦਾ ਹੁਣ ਡਬ ਡਬ ਵੱਜਦਾ। ਤਾਂ ਯਾਨੀ ਕਹਿਣ ਦਾ ਭਾਵ ਉਹ ਕਦੇ ਕਦੇ ਇਹ ਲੱਗਦਾ ਕਿ ਇਹਨਾਂ ਦੀਆਂ ਗੱਲਾਂ ਤੋਂ ਯਾਰ ਇਹ ਸਲੀਪਰ ਸੈੱਲ ਹੀ ਆ ਜਿਹੜੇ ਆਪਣੇ ਦਲ ਨੂੰ ਹੀ ਫਸਾ ਦਿੰਦੇ ਆ। ਤਾਂ ਤੁਸੀਂ ਇਹ ਬਿਆਨ ਦੇਖ ਲਓ ਈਵੀਐਮ ਵਾਲਾ, ਕਿੰਨਾ ਬੇਹੁਦਾ ਬਿਆਨ ਆ। ਸੋ ਖੈਰ, Sam Pitroda,
ਆ ਇੱਕ ਵੀਰ ਕਹਿੰਦੇ ਚੁਰਾਸੀ ਕਤਲੇਆਮ ਤੇ ਵੀ ਬੋਲੇ ਸੀ, ਹੁਆ ਜੋ ਹੁਆ ਸਮਥਿੰਗ, ਕੁਛ ਇਸ ਤਰ੍ਹਾਂ ਦਾ ਕਹਿੰਦੇ ਸੀ।
Sam Pitroda ਹੁਆ ਸੋ ਹੁਆ।
ਹਾਂਜੀ,
ਅੱਛਾ, ਕਿਉਂ ਤੇਰੇ ਸਾਰੇ ਜਵਾਕ ਮਾਰ ਕੇ ਕੋਈ ਕਹਿ ਦੇਵੇ ਹੁਆ ਸੋ ਹੁਆ, ਯਾਰ ਮਰ ਗਏ ਸ਼ੂਟ ਆਊਟ ਕਰਕੇ, ਕੋਈ ਤੁਹਾਡੇ ਘਰਾਂ 'ਚ ਆ ਕੇ ਮਾਰ ਕੇ ਜਵਾਕ ਤੁਹਾਡੇ, ਕੋਈ ਇਹ ਕਹਿ ਦੇਵੇ ਕਿ ਹੁਆ ਸੋ ਹੁਆ, ਹੋ ਜਾਊਗਾ?
ਕੁਛ ਇਸ ਤਰ੍ਹਾਂ ਦਾ ਬਿਆਨ ਸੀ ਇੱਕ ਵੀਰ ਕਹਿੰਦੇ ਪਏ ਜੀ।
ਜੱਜ ਮੰਨ ਲਊਗਾ?
ਕੋਈ ਵੀ ਨਹੀਂ ਮੰਨੇਗਾ।
ਬੇਵਕੂਫ, ਉਹੀ ਮੈਂ ਕਹਿ ਰਿਹਾ, ਇਹੋ ਜਿਹੇ ਬੰਦੇ ਇਹ ਤਾਂ ਇਹ ਤਾਂ ਇਹਨਾਂ ਨੇ ਬੰਬ ਬੰਨਿਆ ਇਹਨਾਂ ਨੇ ਲੱਕ ਦੇ ਨਾਲ। ਅਮਰੀਕਾ 'ਚ ਬੈਠਾ, ਉੱਥੋਂ ਲਾਈਵ ਹੋ ਜਾਂਦਾ, ਵਾਲ ਇਹਨੇ ਕਾਲੇ ਕੀਤੇ ਇਸ ਉਮਰ ਦੇ ਵਿੱਚ, ਚਲੋ ਐਡੇ ਐਡੇ ਵਾਲ ਰੱਖੇ ਜਿਵੇਂ ਸੜਕ ਫਿਲਮ ਵਾਲਾ ਸੰਜੇ ਦੱਤ ਹੁੰਦਾ, ਤੇ ਆ ਕੇ ਤੇ ਯੱਬਲੀਆਂ ਮਾਰਦਾ। ਅੱਛਾ, ਜਿਵੇਂ ਮਾੜਾ ਮੋਟਾ ਟੀ ਆਰ ਪੀ ਵਾਲਾ ਕੰਮ ਘਟਦਾ ਇਹਦਾ, ਤੇ ਉਹ ਇੰਟਰਵਿਊ ਯੂਟਿਊਬਰਾਂ ਨੂੰ ਦੇਈ ਜਾਂਦਾ। ਤੁਸੀਂ ਕਰ ਲਓ ਕੰਟੈਕਟ, ਆ ਜਾਏਗਾ ਆਈ ਵਰਲਡ ਤੇ ਆ ਜਾਏਗਾ, ਸ਼ਿਕਾਗੋ ਬੈਠਾ, ਕਰ ਲਓ ਇਹਨੂੰ।
ਉਹ ਇਹੋ ਜਿਹੇ ਬੰਦੇ ਦੇ ਛੱਡ ਹੀ ਦੇਣਾ
ਨਹੀਂ, ਉਹੀ ਗੱਲ ਆ ਕਿ ਮਤਲਬ ਐਵੇਂ ਮੈਨੂੰ ਤਾਂ ਠੀਕ ਨਹੀਂ ਲੱਗਿਆ ਦਾ ਸਿਸਟਮ। ਰਾਤ Congress
ਬਿਹਤਰ। ਅਸੀਂ ਕੋਈ ਇੱਧਰੋਂ ਪੰਜਾਬੀ ਲਿਆਵਾਂਗੇ ਜਿਹੜਾ ਪੰਜਾਬ ਦੀ ਗੱਲ ਕਰੂਗਾ, ਮੁੱਦਿਆਂ ਤੇ ਗੱਲ ਕਰੇਗਾ।
ਕਾਂਗਰਸੀ ਫਸਾਤੇ, Congress ਕਾਂਗਰਸੀ ਕਹਿੰਦੇ ਜੀ ਇਹ ਤੇ ਬਈ ਉਹਦਾ ਬਿਆਨ ਹੈ।
ਹਾਂਜੀ, ਆ ਗਏ ਬੈਕ ਫੁੱਟ ਤੇ
ਹਾਂ, ਫਸਾਤੇ ਉਹਨੇ ਨਾ ਉਹਨੂੰ ਕਹਿਣ ਜੋਗੇ।
ਜੀ।
ਪ੍ਰਧਾਨ ਮੰਤਰੀ ਮਾਰਦਾ ਚੁੱਕ ਚੁੱਕ ਕੇ ਚੌਕੇ। ਉਹਨੇ ਆਖਿਆ ਇਹ ਪਹਿਲਾਂ ਇਹ ਪਹਿਲਾਂ ਸ਼ਹਿਜ਼ਾਦੇ ਦੇ ਪਿਓ ਦਾ ਸਲਾਹਕਾਰ ਸੀ, ਹੁਣ ਸ਼ਹਿਜ਼ਾਦੇ ਦਾ ਸਲਾਹਕਾਰ ਆ। ਸਾਰੀਆਂ ਸਲਾਹਾਂ ਨਾਲ ਤੇ ਗਾਂਧੀ ਪਰਿਵਾਰ ਚੱਲਦਾ ਹੈ, ਤੇ ਆਪ ਕਹਿੰਦਾ ਵੀ ਮੇਰੀ ਸਲਾਹ ਨਾਲ ਹੀ ਗਾਂਧੀ ਫੈਮਿਲੀ ਚੱਲਦੀ ਆ, ਤੇ ਵੇਖ ਲਿਓ ਤੁਹਾਡੇ ਇਹਨੇ ਨੇ ਕਿੱਦਾਂ ਭਾਂਡੇ ਵੰਡਾ ਲੈਣੇ ਆ।
ਇਹੋ ਜਿਹੀਆਂ ਬੋਲਾਂ ਕਿੱਥੇ ਪ੍ਰਧਾਨ ਮੰਤਰੀ ਨੇ ਛੱਡਣੇ, ਉਹ ਮਾਰਨੇ ਛੱਕੇ ਚਲਾ ਚਲਾ।
ਫਸ ਗਿਆ। ਇਹ ਤਾਂ ਫੁੱਲ ਟਾਸ ਹੈ, ਫੁੱਲ ਟਾਸ ਨੂੰ ਤੇ ਖਾ ਜਾਂਦਾ ਪ੍ਰਧਾਨ ਮੰਤਰੀ।
ਜੀ ਜੀ ਜੀ।